ਡੋਲੀ ਵਾਲੀ ਕਾਰ ਦੀ ਥਾਂ ਤੇ ਨੌਜਵਾਨ ਬੈਲ ਗੱਡੀਆਂ ਤੇ ਲੈ ਤੁਰਿਆ ਬਰਾਤ, ਲੋਕ ਕਹਿੰਦੇ ਰੇਸ ਲਾਉਣੀ ਆ ਜਾਂ ਵਿਆਹ ਕਰਵਾਉਣਾ ਏ। ਦੋਸਤੋ, ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਬਰਾਤ ਲਈ ਮਹਿੰਗੀਆਂ ਕਾਰਾਂ ਬੁੱਕ ਕਰਦੇ ਨੇ, ਉੱਥੇ ਹੀ ਹੁਣ ਇੱਕ ਨੌਜਵਾਨ ਨੇ ਕੀਤਾ ਸਭ ਤੋਂ ਵੱਖਰਾ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਆਪਣੀ ਬਰਾਤ ਦੌੜਾਂ ਵਿੱਚ ਭਜਾਉਣ ਵਾਲੀ bail gaddi ਤੇ ਲਿਜਾ ਰਿਹਾ ਏ। ਪਰ ਜਦੋਂ ਵਿਚੋਲੇ ਨੇ ਇਸ ਨੂੰ ਕਿਹਾ ਕਿ ਡੋਲੀ ਵਾਸਤੇ ਕੋਈ ਵਧੀਆ ਗੱਡੀ ਕਰਵਾ ਲੈ, bail gaddi te baraat ਕੌਣ ਲੈ ਕੇ ਜਾਂਦਾ ਹੈ, ਤਾਂ ਵਿਆਹ ਵਾਲਾ ਮੁੰਡਾ ਕਹਿੰਦਾ ਕਿ ਇਹ bail gaddi ਅਤੇ ਬਲਦ ਹੀ ਮੇਰੀ ਪਛਾਣ ਨੇ, ਇਹਨਾਂ ਨੇ ਮੈਨੂੰ ਬਹੁਤ ਦੌੜਾਂ ਜਿਤਾਈਆਂ ਨੇ ਤੇ ਮੈਨੂੰ ਬਹੁਤ ਕੁਝ ਦਿੱਤਾ ਏ। ਮੈਂ ਕਿਰਾਏ ਤੇ ਕੋਈ ਮਹਿੰਗੀ ਗੱਡੀ ਕਿਉਂ ਬੁੱਕ ਕਰਾਵਾਂ ਜਦੋਂ ਕਿ ਮੇਰੇ ਕੋਲ ਆਪਣੀ bail gaddi ਏ, ਮੈਂ ਤਾਂ ਬਰਾਤ ਇਸੇ ਤੇ ਲੈ ਕੇ ਜਾਊਂ। ਜਿਸ ਤੋਂ ਬਾਅਦ ਵਿਚੋਲਾ ਪਾਸੇ ਹੋ ਕੇ ਖੜ ਗਿਆ ਤੇ ਬਰਾਤ ਤੁਰ ਪਈ। ਪਰ ਇਸ ਵੀਡੀਓ ਨੂੰ ਦੇਖ ਕੇ ਕਈ ਲੋਕ ਕਹਿ ਰਹੇ ਨੇ ਕਿ ਕੁੜੀ ਵਾਲਿਆਂ ਕੋਲ ਜਾ ਕੇ ਦੌੜ ਨਹੀਂ ਲਾਉਣੀ, ਵਿਆਹ ਕਰਵਾਉਣਾ ਏ, ਅਤੇ ਕੋਈ ਕਹਿ ਰਿਹਾ ਹੈ ਕਿ ਕੁੜੀ ਨੂੰ ਕਿੱਥੇ ਬਿਠਾਏਗਾ। ਸੋ ਹਰ ਕਿਸੇ ਦੀ ਆਪਣੀ ਮਰਜ਼ੀ ਹੁੰਦੀ ਹੈ ਕਿ ਕੀ, ਕਦੋਂ, ਕਿਵੇਂ ਤੇ ਕਿਸ ਤਰੀਕੇ ਨਾਲ ਕਰਨਾ ਏ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।